ਬੀਬਾ ਜੀ ਬੋਲ ਰਹੇ ਨੇ ਹਰ ਸਿਮਰਤ ਕੌਰ ਜੀ ਤਰਨ ਤਰਨ ਬੋਲ ਰਹੇ ਨੇ ਕਿਸੇ ਪਿੰਡ ਕੇ ਕਹਿੰਦੇ ਜਦੋਂ ਸਾਡੀ ਸਰਕਾਰ ਹੁੰਦੀ ਸੀ ਉਦੋਂ ਪੰਜਾਬ ਚ ਕਿਸੇ ਨੂੰ ਚਿੱਟੇ ਦਾ ਨਾਮ ਵੀ ਨਹੀਂ ਪਤਾ ਹੁੰਦਾ ਸੀ ਬਿਲਕੁਲ ਸਹੀ ਬੋਲ ਰਹੇ ਆ ਉਦੋਂ ਚਿੱਟੇ ਨੂੰ ਮਜੀਠੀਆ ਕਹਿੰਦੇ ਹੁੰਦੇ ਸੀ ਬਿਲਕੁਲ ਸਹੀ ਬੋਲਿਆ ਨੇ ਹਾਂ ਉਦੋਂ ਮਜੀਠੀਆ ਪੁੜੀ ਮਜੀਠੀਆ ਟੀਕਾ ਮਜੀਠੀਆ ਸਰਿੰਜੇ ਹੁੰਦੀ ਸੀ ਉਦੋਂ ਉਹ ਚਿੱਟ ਦਾ ਨਾਮ ਕਦੋਂ ਜਾਣਦੇ ਸੀ ਥੋੜਾ ਬਹੁਤ ਤਾਂ ਕੋਈ ਘਰੇ ਹੀ ਸਲਾਹ ਕਰਕੇ ਵਗ ਜਾ ਕਰੋ ਵੀ ਅੱਜ ਕਿਹੜਾ ਝੂਠ ਬੋਲਣਾ ਐ ਐਡਾ ਬੁਰਾ ਹਾਲ ਐ ਹੁਣ ਜਿਉਂ-ਜਿਉਂ ਤਰਨਤਾਰਨ ਦੀ ਇਲੈਕਸ਼ਨ ਨੇੜੇ ਆਈ ਜਾਂਦੀ ਆ ਹੁਣ ਮੰਨੀ ਜਾਂਦੇ ਨੇ ਚੱਲ ਕੋਈ ਗੱਲ ਨਹੀਂ ਕਹਿੰਦੀ ਹਾਰ ਜਾਾਂਗੇ ਪਰ ਸਾਡੇ ਊਸੂਲ ਰਹਿਣਗੇ ਲੈ ਹੁਣ ਹਾਰਨ ਤੇ ਤਾਂ ਆ ਗਏ ਹੁਣ ਊਸੂਲ ਊਸੂਲ ਤਾਂ ਹੈ ਹੀ ਨਹੀਂ ਉਹ ਕੋਈ ਬੰਦਾ ਸੀ ਪਿੰਡ ਚ ਉਹ ਮੁਕਰ ਜਾਂਦਾ ਸੀ ਕਿਸੇ ਨੂੰ ਜ਼ਮੀਨ ਠੇਕੇ ਤੇ ਦੇਣੀ ਸੀ ਉਹ ਕਹਿੰਦਾ ਯਾਰ ਤੈਨੂੰ ਦੇ ਦਾਂਗੇ ਤੂੰ ਕਹਿੰਦਾ ਲਿਖ ਲਿਖਾਓ ਕਰ ਲਈ ਕਹਿੰਦਾ ਬਸ ਜ਼ੁਬਾਨ ਦੇਤੀ ਤੈਨੂੰ 40000 ਰੁਪਏ ਕਿੱਲੇ ਤੇ ਤੈਨੂੰ ਦੇ ਦਾਂਗੇ 50 ਜਿੰਨਾ ਵੀ ਰੇਟ ਚੱਲਦਾ ਉਹ ਦੂਜੇ ਨੂੰ ਕਹਿੰਦਾ ਯਾਰ ਉਹ ਕਹਿੰਦਾ ਆਪਣਾ ਵਧੀਆ ਹੋ ਗਿਆ ਆਪਾਂ 10 ਕਿੱਲੇ ਕਹਿੰਦਾ ਜੁਮੇਰ ਵਾਲੇ ਲੈ ਲੈ ਕਹਿੰਦਾ ਲਿਖ ਲਿਆ ਉਹਨੂੰ ਪਤਾ ਸੀ ਜੁਮੇਰ ਦੇ ਸੁਭਾਅ ਬਾਰੇ ਕਹਿੰਦਾ ਨਾਲ ਲਿਖਿਆ ਨਹੀਂ ਉਰਗਾਂ ਵੀ ਤੈਨੂੰ ਕਿਉਂ ਪਤਾ ਲੱਗਿਆ ਦੱਸ ਕੇ ਲੈ ਲੈ ਕਹਿੰਦਾ ਉਹਨੇ ਜਵਾਨ ਦੇਤੀ ਕਹਿੰਦਾ ਉਹਦੇ ਕੋਲੋਂ ਉਹ ਚੀਜ਼ ਲਿਆਇਆ ਮਿੱਤਰਾਂ ਜਿਹੜੀ ਉਹਦੇ ਕੋਲ ਹੈ ਹੀ ਨਹੀਂ اصولਾਂ ਦੀ ਗੱਲ ਕਰਦੇ ਆ ਇਹ ਕਿਹੜੇ ਸੂਲ ਇਹਨਾਂ ਕੋਲੇ ਬਰਬਾਦ ਕਰਕੇ ਰੱਖਤਾ ਸਾਰਾ ਪੰਜਾਬ ਇਹਨਾਂ ਨੇ ਹੁਣ ਤਾਂ ਬਸ ਇੱਕੋ ਹੀ ਆ ਤੜਕੀ ਉੱਠਣ ਸਰ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ ਸਾਰਾ ਦਿਨ ਜਿੰਨਾ ਚਿਰ ਜਾਗਦੇ ਨੇ ਮੈਨੂੰ ਗਾਲਾਂ ਜਦੋਂ ਸਾਰਾ ਦਿਨ ਤੁਸੀਂ ਇੱਕੋ ਬੰਦੇ ਨੂੰ ਗਾਲਾਂ ਤੁਹਾਡੇ ਦਿਮਾਗ 'ਚ ਇੱਕੋ ਬੰਦਾ ਚੱਲੂ ਫਿਰ ਸੁਪਨੇ 'ਚ ਵੀ ਉਹੀ ਆਉ ਸੁਪਨੇ 'ਚ ਵੀ ਬੁੜਕ-ਬੁੜ ਕੋਟ ਦੇ ਹੋਣਗੇ ਗਾਲਾਂ ਹੀ ਘੜਦੇ ਹੋਣਗੇ ਕਾਰਨ ਕੀ ਇਹ ਗਾਲਾਂ ਦਾ ਜੀ ਮੈਂ ਤਾਂ ਜੀ ਕਲਾਕਾਰ ਸੀ ਬੜਾ ਮਸ਼ਹੂਰ ਕਲਾਕਾਰ ਬਣਾਤਾ ਸੀ ਤੁਸੀਂ ਮੈਨੂੰ ਇੱਥੇ ਮੁਕਸਰ ਵੀ ਸਰਕਾਰੀ ਕਾਲਜ 'ਚ ਕਦੇ ਕਿਤੇ ਕਦੇ ਕਿਤੇ ਮੈਂ ਤਾਂ ਪ੍ਰੋਗਰਾਮ ਕਰਕੇ ਜਾਂਦਾ ਸੀ ਟਿਕਟਾਂ ਲਾ ਕੇ ਦੇਖਦੇ ਸੀ ਪੈਸੇ ਲੈ ਕੇ ਘਰੇ ਚਲੇ ਜਾਂਦੇ ਸੀ ਨਾਲੇ ਤਾੜੀਆਂ ਵੱਜਦੀਆਂ ਸੀ ਮੈਨੂੰ ਕੀ ਲੋੜ ਸੀ ਗਾਲਾਂ ਕੱਢ ਦੀ ਨਾ ਤੁਜੀ ਜਿੰਨਾ ਚਿਰ ਤਮੈਂ ਕਲਾਕਾਰ ਸੀ ਉਹਨਾਂ ਚਿਰ ਇਹੀ ਪੀਟੀ ਸੀ ਇਹੀ ਆਹ ਸਾਰੇ ਬਾਦਲ ਹੋਰੀ ਕੈਪਟਨ ਹੋਰੀ ਤਾੜੀਆਂ ਵਾ ਕਮਾਲ ਭਗਵਾਨਤਮਾਨ ਕਮਾਲ ਬਹੁਤ ਵਧੀਆ ਕਾਸਟਾਂ ਬਹੁਤ ਵਧੀਆ ਬੋਲਦਾ ਬੜਾ ਵਧੀਆ ਮੁੰਡੇ ਨੂੰ ਲੋਕ ਪਿਆਰ ਕਰਦੇ ਆ ਵੀ ਉਹਨੂੰ ਬੁਲਾ ਲਓ ਆਪਣੀਆਂ ਰੈਲੀਆਂ ਚ ਕਮਾਲ ਤੇ ਜਦੋਂ ਉਹਨਾਂ ਦੀਆਂ ਕੁਰਸੀਆਂ ਤੇ ਬਹਿ ਗਏ ਬਹੁਤ ਮਾੜਾ ਬੰਦਾ ਜੀ ਬਹੁਤ ਕੁਮਬਤ ਆ ਯਾਰ ਬਹੁਤ ਮਾੜਾ ਬੰਦਾ ਤਾਂ ਇਹ ਬੰਦਾ ਠੀਕ ਨਹੀਂ ਆਦਾ ਇਹ ਦੀਆਂ ਗੱਲਾਂ ਮੈਂ ਕੈਪਟਨ ਮਰਿੰਦਰ ਉਹ ਵੀ ਨਿਕਲੇ ਆ ਜੋਗੀ ਪਹਾੜਾਂ ਤੋਂ ਤੋਤਰਿਆ ਆ ਹੁਣ ਉਹ ਕਹਿੰਦਾ ਐ ਕਿ ਬੀਜੇਪੀ ਵਾਲੇ ਪਾਸੇ ਆ ਜਾਓ ਯਾਰ ਅਸੀਂ ਭੇਡਾਂ ਯਾਰ ਜੇ ਕਿੱਧਰ ਨੂੰ ਕਹਿੰਦੇ ਇੱਧਰ ਹੱਕ ਲੂਗੇ ਕਹਿੰਦੇ ਇੱਧਰ ਹੱਕ ਲੂਗੇ ਤੁਹਾਡੇ ਮਤਵਕੀ ਚੱਲੀ ਜਾਈਏ ਇਹ ਵੀਰੋ ਕਦੇ ਕਿਸੇ ਦੇ ਨਹੀਂ ਹੋਏ ਆ ਕੈਪਟਨ ਮਰਿੰਦਰ ਕੀ ਸੁਣ ਲੋ ਨਦੀ ਹਿਸਟਰੀ ਜਦੋਂ ਮੁਗਲਾਂ ਦਾ ਰਾਜ ਸੀ ਇਹ ਮੁਗਲਾਂ ਨਾਲ ਸੀ ਜਦੋਂ ਅੰਗਰੇਜ਼ਾਂ ਦਾ ਰਾਜ ਸੀ ਇਹ ਅੰਗਰੇਜ਼ਾਂ ਨਾਲ ਸੀ ਜਦੋਂ ਦੇਸ਼ 'ਚ ਕਾਂਗਰਸ ਦਾ ਰਾਜ ਆ ਗਿਆ ਕਾਂਗਰਸ ਨਾਲ ਸੀ ਜਦੋਂ ਅਕਾਲੀਆਂ ਦਾ ਰਾਜ ਆਦਾ ਆ ਗਿਆ ਇੱਥੇ ਤਾਂ ਅਕਾਲੀਆਂ ਨਾਲ ਸੀ ਅੱਜ ਕੱਲ ਭਾਜਪਾ ਦਾ ਰਾਜ ਹੈ ਭਾਜਪਾ ਨਾਲ ਹੈ ਇਹ ਲੋਕਾਂ ਨਾਲ ਕਦੇ ਨਹੀਂ ਹੋਏ ਇਹ ਤਾਂ ਹਮੇਸ਼ਾ ਸੱਤਾ ਨਾਲ ਹੀ ਰਹਿੰਦੇ ਆ ਵੀਰੋ ਉਹ ਆ ਗਏ ਹੁਣ ਉਹ ਕਹਿੰਦਾ ਜਦੋਂ ਮੈਂ ਹੱਸਣਾ ਹੁੰਦਾ ਭਗਵੰਤ ਮਾਨ ਦੇ ਕਹਿੰਦਾ ਬਾਬੇ ਆਣ ਸੁਣ ਲੈਣਾ ਮੈਂ ਲੱਗਦਾ ਸੋ ਆਇਆ ਕਹਿੰਦੇ ਮੈਂ ਕਿਹਾ ਮੈਂ ਕਿਹਾ ਈ ਢੀਂਡ ਸਾਹ ਕਹਿੰਦਾ ਹੁੰਦਾ ਸੀ ਈ ਢੀਂਡ ਸਾਹ ਕਹਿੰਦਾ ਜਦੋਂ ਮੈਂ 2014 ਚ ਵੋਟਾਂ ਚ ਖੜਾ ਹੋਇਆ ਨਾ ਮੈਂ ਫੋਟੋ ਖਿਚਾ ਲਈ ਇਦਾਂ ਕਰਕੇ ਕਹਿੰਦਾ ਅੱਜ ਭਗਵਾਨ ਤੁਮਨ ਦੀ ਹੱਥ ਬੰਨੇ ਵਾਲੀ ਫੋਟੋ ਦੇਖੀ ਲੱਗਦਾ ਮੈਨੂੰ ਬੜਾ ਹਾਸਾ ਆਇਆ ਲੈ ਵੀ ਵੋਟਾਂ ਚ ਖੜ ਗਿਆ ਮੈਂ ਕੋਈ ਗੱਲ ਨਹੀਂ ਜੀ 30 ਅਪ੍ਰੈਲ ਤੱਕ ਹੀ ਐ ਉਹਨਾਂ ਚਿਰ ਮੇਰੀ ਫੋਟੋ ਦੇਖ ਕੇ ਹੱਸ ਲੋ ਜਿੰਨਾ ਹੱਸਣਾ ਜਦੋਂ ਰਿਜ਼ਲਟ ਆ ਗਿਆ ਤਾਂ ਬਸ ਸਾਰੀ ਉਮਰ ਮੇਰੀ ਫੋਟੋ ਦੇਖ ਕੇ ਢੀਂਡ ਸਾਹ ਵਰ ਹੋਇਆ ਕਰੂਗੇ ਸਾਰਾ ਟੱਬਰ ਅੱਜ ਰੋਂਦੇ ਨੇ ਤੂੰ ਵੀ ਹਸ ਕੋਈ ਨਹੀਂ ਤੂੰ ਵੀ ਅਸਲਾ ਸੋ ਇਹ ਹੈ ਇਹਨਾਂ ਨੂੰ ਆਇਆ ਵੀ ਲੋਕਾਂ ਦੀ ਯਾਦ ਸ਼ਕਤੀ ਬਹੁਤ ਘੱਟ ਹੈ ਭੁੱਲ ਗਏ ਉਹਨੇ ਲੋਕ ਭੁੱਲ ਗਏ ਉਹਨੇ ਵੀ ਪਟਿਆਲੇ ਤੋਂ ਕੈਪਟਨ ਮਰਿੰਦਰ ਸਿੰਘ ਹਰਾਇਆ ਸੀ ਭੁੱਲ ਗਏ ਉਹਨੇ ਵੀ ਲੰਬੀ ਤੋਂ ਗੁਰਮੀਤ ਖੁੱਡੀਆਂ ਨੇ ਪ੍ਰਕਾਸ਼ ਸਿੰਘ ਬਾਦਲ ਹਰਾਇਆ ਸੀ ਭੁੱਲ ਗਏ ਉਹਨੇ 골ਡੀ ਕੰਪੋਜ ਨੇ ਜਲਾਲਾਬਾਦ ਤੋਂ ਸੁਖਬੀਰ ਬਾਦਲ ਹਰਾਇਆ ਸੀ ਭੁੱਲ ਗਏ ਉਹਨੇ ਗਰੂਪ ਗਿੱਲ ਨੇ ਮਨਪ੍ਰੀਤ ਬਾਦਲ ਬਠਿੰਡੇ ਸ਼ਹਿਰੀ ਤੋਂ ਹਰਾਇਆ ਸੀ ਭੁੱਲ ਗਏ ਹੋਣੇ ਮਲੂਕਾ ਹਰਾਇਆ ਸੀ ਕਾਂਗੜ ਹਰਾਇਆ ਸੀ ਭੂੰਦੜ ਹਰਾਇਆ ਸੀ ਬ੍ਰਹਮਪੁਰ ਹਰਾਇਆ ਸੀ ਪੱਠਲ ਹਰਾਈ ਸੀ ਜੁਨੇ ਮਰਜੀ ਨਾ ਲੈ ਲੋ ਵੱਡਿਆਂ ਦੇ ਸਾਰੀ ਹਾਰੇ ਨਵਜੋ ਸਿੱਧੂ ਤੇ ਮਜੀਠੀਆ ਇੱਕੋ ਬਟਨ ਨਾਲ ਹੀ ਮਾਰੇ ਗਏ ਇੱਕੋ ਮਸ਼ੀਨ ਨਾਲ ਹੀ ਮਾਜੇ ਵੇਓ ਸੋ ਇਸ ਕਰਕੇ ਵੀਰੋ ਇਹ ਲੋਕ ਨੇ ਯਾਰ ਪਬਲਿਕ ਤੋਂ ਡਰੋ ਇਹਨਾਂ ਨਾਲ ਖੇਡਦੇ ਨੇ ਪਬਲਿਕ ਨਾਲ ਖੇਡਦੇ ਨੇ ਗੋਟੀਆਂ ਖੇਡਦੇ ਨੇ ਇਹਨੂੰ ਇੱਥੇ ਧਰਦੇ ਤੂੰ ਇਹਨੂੰ ਐ ਕਰਤੀ ਮੈਂ ਇਹਨੂੰ ਐ ਕਰ ਦੂੰ ਲੋਕਾਂ ਦਾ ਕੀ ਹੈ ਲੋਕ ਤਾਂ ਕੋਈ ਗੱਲ ਨਹੀਂ ਐ ਐ 12 ਬੀਟੀਆਂ ਚੈਸਸ ਖੇਡਦੇ ਆਪਣੇ ਨਾਲ ਸੋ ਮੈਂ ਤੁਹਾਡੇ ਨੂੰ ਇਹ ਗੱਲ ਕਹਿਣ ਆਇਆ ਮੈਂ ਕੋਈ ਵੋਟਾਂ ਨੂੰ ਕਹਿਣ ਨਹੀਂ ਆਇਆ ਤੁਹਾਨੂੰ ਹਾਲੇ ਬਹੁਤ ਟਾਈਮ ਪਿਆ ਜਦੋਂ ਮਰਜੀ ਮੂਡ ਬਣਾ ਲਿਓ ਜਿਹੜੀ ਮਰਜੀ ਪਾਰਟੀ ਦਾ ਬਣਾ ਲਿਓ ਮੇਰੇ ਕੋਈ ਦਿੱਕਤ ਨਹੀਂ ਪਰ ਘਟੋ ਘਟ ਇਹ ਸੋਚ ਲਿਓ ਕਿ ਇਹ ਤੋਂ ਪਹਿਲਾਂ ਹੁੰਦਾ ਕੀ ਰਿਹਾ ਆਪਣੇ ਨਾਲ ਉਸ ਵੇਲੇ 4 5 10 50 ਦਿਨਾਂ ਦੀ ਗੱਲ ਯਾਦ ਰਹਿ ਜਾਂਦੀ ਹੈ ਮੈਨੂੰ ਵੀ ਕਹਿੰਦੇ ਰਹੇ ਆ ਅਫਸਰ ਜਦੋਂ ਅਨਸਾਰ 300 ਜੁਨਟ ਬਿਜਲੀ ਫ੍ਰੀ ਕਰਨ ਲੱਗੇ ਇੱਕ ਮਹੀਨੇ ਦੇ 300 ਜੁਨਟ 2 ਮਹੀਨੇ ਦਾ ਪਹਿਲਾਂ ਹੁੰਦਾ 600 ਜੁਨਟ ਫ੍ਰੀ ਸਾਰਿਆਂ ਨੂੰ ਮਗਾ ਸਾਰਿਆਂ ਨੂੰ ਕਰੋ ਫਿਰ ਉਸ ਤੋਂ ਬਾਅਦ ਨੌਕਰੀਆਂ ਦੇਣ ਲੱਗ ਗਏ ਜਦੋਂ ਪਹਿਲੇ ਸਾਲ ਹੀ ਫਿਰ ਉਸ ਤੋਂ ਬਾਅਦ ਟੋਲ ਪਲਾਜੇ ਬੰਦ ਕਰਨ ਲੱਗ ਗਏ ਵੀ ਕਿਉਂ ਲੁੱਟੀ ਜਾਂਦੇ ਲੋਕਾਂ ਨੂੰ ਤੁਸੀਂ ਫਟੜਿਆ ਮੈਂ ਇਦਾਂ ਪੂਰੀਆਂ ਹੋ ਗਿਆ ਚਲੋ ਚਲੋ ਫਿਰ ਉਸ ਤੋਂ ਬਾਅਦ ਜਦੋਂ ਸੜਕ ਸੁਰੱਖਿਆ ਫੋਰਸ ਬਣਦੀ ਵੀ ਜ਼ਖਮੀਆਂ ਨੂੰ ਚਾਕੇ ਲੈ ਕੇ ਜਾਇਆ ਕਰੋ ਹਸਪਤਾਲਾਂ ਦੇ ਵਿੱਚ ਪ੍ਰਬੰਧ ਕਰਦੇ ਉਹਨਾਂ ਦੇ ਇਲਾਜ ਦੇ ਦਸਤੋਂਵਾ ਸਕੂਲ ਵਧੀਆ ਬਣਾਉਣ ਲੱਗ ਗਏ ਫਿਰ ਪਿੰਡਾਂ ਦੇ ਵਿੱਚ ਕਲੀਨਿਕ ਖੁੱਲਣ ਲੱਗ ਗਏ ਤਾਂ ਅਫਸਰ ਕਹਿਣ ਲੱਗੇ ਤੇ ਇਹ ਵੀ ਥੋੜਾ ਜਿਹਾ ਗਲਤਫਹਿਮੀ 'ਚ ਰਹਿਣ ਲੱਗ ਗਏ ਵਿਰੋਧੀ ਪਾਰਟੀਆਂ ਵਾਲੇ ਕਹਿੰਦੇ ਲੈ ਇਹ ਤਾਂ ਪਹਿਲੇ ਸਾਲ ਹੀ ਸ਼ੁਰੂ ਹੋ ਗਿਆ ਇਹ ਤਾਂ ਕੰਮ ਮੁੱਕ ਜਾਣੇ ਆ ਇਹ 2-3 ਸਾਲ ਤੋ ਬਾਅਦ ਕੰਮ ਮੁੱਕ ਜਾਣੇ ਆ ਬਸ ਇਹ ਲੋਕਾਂ ਨੂੰ ਤਾਂ ਆਖਰੀ ਸਾਲ ਵਾਲੇ ਕੰਮ ਯਾਦ ਰਹਿੰਦੇ ਹੁੰਦੇ ਨੇ ਉਹ ਮੈਂ ਕਿਹਾ ਮੈਂ ਗਰੰਟੀਆਂ ਦਿੱਤੀਆਂ ਪਹਿਲਾਂ ਉਹ ਪੂਰੀਆਂ ਕਰ ਲੂੰਗਾ ਬਿਨਾ ਗਰੰਟੀਆਂ ਤੋਂ ਬਹੁਤ ਸਾਰੇ ਕੰਮ ਨੇ ਟੋਲ ਪਲਾਜੇ ਦੀ ਗਰੰਟੀ ਨਹੀਂ ਦਿੱਤੀ ਸੀ 19 ਟੋਲ ਪਲਾਜੇ ਬੰਦ ਕਰਤੇ ਇੱਕ ਦਿਨ ਦਾ 67 ਲੱਖ ਰੁਪਏ ਲੋਕਾਂ ਦਾ ਬਚਦਾ ਇੱਕ ਦਿਨ ਦਾ ਪੰਜਾਬੀਆਂ ਦਾ ਟੋਲ ਪਲਾਜੇ ਲਾਇਕ ਹੀ ਨਹੀਂ ਸੀ ਇਹਨਾਂ ਦੋਨਾਂ ਨੇ ਇੱਧਰ ਨੂੰ ਜਾਣਾ ਫੜ ਲਓ ਪੈਸੇ ਇੱਧਰ ਨੂੰ ਜਾਣਾ ਫੜ ਲਓ ਪੈਸੇ ਕੋਈ ਪ੍ਰੋਬਲਮ ਨਹੀਂ ਨਾ ਕੋਈ ਮਸ਼ੀਨ ਲਾਉਣੀ ਹੈ ਨਾ ਪੋਲੂਸ਼ਨ ਸਰਟੀਫਿਕੇਟ ਲੈਣਾ ਸਿੱਧਾ ਜਾ ਕੰਮ ਹੈ ਇੱਧਰੋਂ ਆਇਆ ਪੈਸੇ ਦੇ ਦੇ ਇੱਧਰੋਂ ਆਇਆ ਪੈਸੇ ਦੇ ਦੇ ਸਾਰੇ ਬੰਦ ਕਰਦੇ 19 ਕਰਦੇ ਬਾਕੀ 2 3 4 3 ਦੀ ਅਜੇ ਲਿਸਟ ਬਣ ਰਹੀ ਉਹ ਵੀ ਕਰਾਂਗੇ ਸੁਬੀਰੋ ਇਹ ਹੁਣ ਹੁਣ ਕਹੀ ਜਾਂਦੇ ਆ ਕੀ ਕਹਿੰਦੇ ਆ ਉਹ ਬਾਦਲ ਕਹਿਣਾ ਉਹ ਕੀ ਇਹ ਸੁਬੀਰ ਬਾਦਲ ਸੋ ਯਾਰ ਓਕੇ ਹਾਕੀ ਕੁਛ ਵੀ ਬੋਲ ਜਾਂਦਾ ਯਾਰ ਉਹ ਉਹਨੂੰ ਪਤਾ ਹੀ ਲੱਗਦਾ ਆਪਦੇ ਆਪ ਨੂੰ ਨਹੀਂ ਪਤਾ ਲੱਗਦਾ ਵੀ ਕੀ ਕਹਿ ਗਿਆ ਇਹ ਹੈ ਇਹਨੂੰ ਸੰਗੜ ਲੱਗਦੇ ਆ ਪਿੰਡਾਂ 'ਚ ਯਾਰ ਲੋਕ ਲਾਂਬਾ ਦੇਖੇ ਜਾਂਦੇ ਗੁਰਦੇਵ ਸਿੰਘ ਤੇਰਾ ਮੁੰਡਾ ਕਿਹਦੇ ਰੋੜਾ ਰੋੜਾ ਨਾ ਮਾਰੇ ਬੁਰਜੀ ਨਾ ਬਣ ਲਾ ਬਾਰਸ ਬਣਾ ਤੇ ਪੰਜਾਬ ਦੇ ਪੰਜਾਬੀ ਬੋਲਣੀ ਨਹੀਂ ਆਉਂਦੀ ਪੰਜਾਬੀ ਟੱਬਰ 'ਚ ਬੋਲਦੇ ਨਹੀਂ ਇਹ ਮੈਂ ਰਿਹਾ ਹੋਇਆ ਇਹਨਾਂ ਦੇ ਨਾਲ ਬਦਲਾਂ ਕੇ ਟੱਬਰ ਚ ਰੱਬ ਨੇ ਮੈਨੂੰ ਡੂੜ ਕੇ ਸਾਲ ਦੀ ਪ੍ਰੈਕਟਿਸ ਕਰਾਈ ਹੋਈ ਐ ਮਨਪ੍ਰੀਤ ਬਾਲ ਦੇ ਘਰੇ ਰਹਿਆ ਆਂ ਅੰਗਰੇਜ਼ੀ ਬੋਲਦੇ ਆ ਪਰ ਸਾਰੇ ਪੰਜਾਬੀ ਨਹੀਂ ਆਉਂਦੀ ਪੰਜਾਬੀ ਦਾ ਖ਼ਬਰ ਮੈਂ ਪੜ੍ਹ ਕੇ ਸੁਣਾਉਂਦਾ ਸੀ ਉਹਨੂੰ ਫੋਟੋ ਹੀ ਦੇਖਦਾ ਸੀ ਆ ਦੇਖਿਓ ਜੀ ਮਾਨ ਸਾਹਿਬ ਕਿਤੇ ਕੋਈ ਗਲਤ ਤਾਂ ਨਹੀਂ ਛੱਪ ਗਿਆ ਆਪਣੇ ਬਾਰੇ ਲੈ ਮੈਂ ਜੋ ਮਰਜ਼ੀ ਪੜ੍ਹ ਕੇ ਸੁਣਾਦਾ ਜੀ ਮੈਂ ਇਹ ਜਾਂਦਾ ਪੰਜਾਬੀ ਆਉਂਦੇ ਨਹੀਂ ਪੰਜਾਬ ਤੇ ਰਾਜ ਕਰਨ ਨੂੰ ਫਿਰਦੇ ਕਿਉਂਕਿ ਪੜ੍ਹੇ ਤਾਂ ਪਹਾੜਾਂ ਵਾਲੇ ਸਕੂਲਾਂ 'ਚ ਓ ਕੀ ਕਹਿੰਦਾ ਫਿਰਦਾ ਜੱਸ ਜਿੱਧਰ ਜਾਵਾਂ ਮੈਂ ਆਲੇ-ਦਾਲੇ ਦੇਖਦਾ ਸਾਰਾ ਕੁਝ ਬਾਦਲ ਸਾਹਿਬ ਨੇ ਬਣਾਇਆ ਮੰਡੀਆਂ ਬਾਦਲ ਸਾਹਿਬ ਨੇ ਬਣਾਈਆਂ ਨੇ ਕਣਕਾਂ ਕਿਵੇਂ ਲਹਿਰਾਉਂਦੀਆਂ ਫਰਦੀਆਂ ਬਾਦਲ ਸਾਹਿਬ ਨੇ ਸੜਕਾਂ ਸਾਰੀਆਂ ਬਾਦ ਸਾਰੇ ਬਣਾਏ ਜਿੱਧਰ ਦੇਖੋ ਬਾਦਲ ਸਾਹਿਬ ਹੀ ਯਾਰ ਆਉਂਦੇ ਆ ਬਾਦਲ ਸਾਹਿਬ ਨੇ ਕੀਤੇ ਸਾਰੇ ਕੰਮ ਮੈਂ ਕਿਹਾ ਜਦੋਂ ਕੋਟਕਪੂਰੇ ਤੇ ਬਰਗਾੜੀ ਵਿਚ ਦੀ ਲੰਘਦਾ ਹੋਵੇਗਾ ਉਦੋਂ ਨੀਂਦ ਆ ਜਾਂਦੀ ਹੈ ਉਹ ਵੀ ਗੁਰੂ ਸਾਹਿਬ ਦੀ ਬੇਅਦਬੀ ਬਾਦਲ ਸਾਹਿਬ ਨੇ ਕਰਾਈ ਸੀ ਉਹ ਤਾਂ ਮੁੱਖ ਮੰਤਰੀ ਜੀ ਹੋ ਤੋ ਆਪ ਆਪ ਹੋਮ ਮਿਨਿਸਟਰੀ ਹੈ ਉਦੋਂ ਫਿਰ ਉਹਦੀ ਜ਼ਿਕਰ ਕਰਦਾ ਕਦੇ ਬੇਅਦਬੀਆਂ ਕਰਾ ਕੇ ਅਕਾਲ ਤਖਤ ਸਾਹਿਬ ਤੇ ਹਾਂ ਕਰਤੀ ਹਰ ਗੱਲ ਦੀ ਮੰਨ ਗਿਆ ਬਾਜ ਬਾਹਰ ਆ ਕੇ ਨਾ ਮੈਂ ਐਵੇਂ ਕਹਤਾ ਸੀ ਚਲ ਛੱਡੋ ਬੜੂ ਲੈ ਐਤੀ ਤੁਹਾਡੇ ਕੋਲ ਮੁੱਕ ਕੇ ਗਏ ਮੌਕਸਰ ਹੱਦ ਐ ਯਾਰ ਅਕਾਲ ਤਖਤ ਸਭ ਨੂੰ ਐ ਜੇਬ ਚ ਪਾਈ ਫਿਰਦੇ ਐ ਜ਼ਹੀਦਾਰ ਬਦਲ ਦੋ ਜਿਹਨੇ ਫੈਸਲਾ ਗਲਤ ਦਿੱਤਾ